ਫਿਲੌਰ ਧੱਮਾ ਫੈਡਰੇਸ਼ਨ ਆਫ ਇੰਡੀਆ ਅਤੇ ਲੋਕ ਇਨਸਾਫ਼ ਮੰਚ ਤਹਿਸੀਲ ਫਿਲੌਰ ਵੱਲੋਂ ਬੁੱਧ ਪੂਰਨਿਮਾ ਮੌਕੇ ਫਿਲੌਰ ਵਿਖੇ ਸਮਾਗਮ ਕਰਵਾਇਆ ਗਿਆ ਅਤੇ ਬੁੱਧ ਪੂਰਨਿਮਾ, ਜਿਸ ਦਿਨ ਤਥਾਗਤ ਬੁੱਧ ਦਾ ਜਨਮ ਹੋਇਆ, ਗਿਆਨ ਪ੍ਰਾਪਤੀ ਹੋਈ ਅਤੇ ਮਹਾਪਰਿਨਿਰਵਾਣ ਹੋਇਆ, ਦਾ ਪਵਿੱਤਰ ਦਿਹਾੜਾ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਬਹੁਤ ਹੀ ਸ਼ਰਧਾ ਅਤੇ ਧੂਮ-ਧਾਮ ਨਾਲ ਬਾਰਾਂ ਮਈ ਦੋ ਹਜ਼ਾਰ ਪੱਚੀ ਦਿਨ ਸੋਮਵਾਰ ਨੂੰ ਗੌਤਮ ਬੁੱਧਾ ਪਾਰਕ, ਕਚਹਿਰੀ ਰੋਡ, ਨਜ਼ਦੀਕ ਡੀਐਸਪੀ ਦਫ਼ਤਰ, ਫਿਲੌਰ, ਜ਼ਿਲ੍ਹਾ ਜਲੰਧਰ ਵਿਖੇ ਮਨਾਇਆ ਗਿਆ। ਇਸ ਮੌਕੇ ਸਮਾਗਮ ਦੀ ਪ੍ਰਧਾਨਗੀ ਬਿਹਾਰੀ ਲਾਲ ਛਿੰਜ਼ੀ ਅਤੇ ਜਰਨੈਲ ਫਿਲੌਰ ਵੱਲੋਂ ਸਾਂਝੇ ਤੌਰ ਤੇ ਕੀਤੀ ਗਈ। ਇਸ ਮੌਕੇ ਧੰਮਾ ਫੈਡਰੇਸ਼ਨ ਆਫ ਇੰਡੀਆ ਦੇ ਮੁੱਖ ਬੁਲਾਰੇ ਐਡਵੋਕੇਟ ਸੰਜੀਵ ਭੌਰਾ ਵੱਲੋਂ ਲਾਰਡ ਬੁੱਧ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਅਪੀਲ ਕੀਤੀ ਗਈ। ਇਸ ਮੌਕੇ ਮਾਸਟਰ ਕਰਨੈਲ ਫਿਲੌਰ, ਪਰਸ਼ੋਤਮ ਫਿਲੌਰ, ਜਸਵੰਤ ਬੋਧ, ਰਾਮਜੀ ਦਾਸ ਗੰਨਾ ਵੱਲੋਂ ਖਾਸ ਤੌਰ ਤੇ ਸੰਬੋਧਨ ਕੀਤਾ ਗਿਆ। ਇਸ ਮੌਕੇ ਆਗੂਆਂ ਤੇ ਵਰਕਰਾਂ ਵੱਲੋਂ ਮੋਮਬੱਤੀਆਂ ਜਲਾ ਕੇ ਲਾਰਡ ਬੁੱਧ ਦੀਆਂ ਸਿੱਖਿਆਵਾਂ ਤੇ ਚੱਲਣ ਦਾ ਪ੍ਰਣ ਕੀਤਾ ਗਿਆ। ਇਸ ਮੌਕੇ ਅਮਰਜੀਤ ਲਾਡੀ ਮਹਿਸਮਪੁਰ, ਡਾਕਟਰ ਸੰਦੀਪ ਕੁਮਾਰ, ਡਾਕਟਰ ਅਸ਼ੋਕ ਕੁਮਾਰ, ਹਨੀ ਸੰਤੋਖਪੁਰਾ, ਡਾਕਟਰ ਬਲਜੀਤ ਦਾਰਾਪੁਰ, ਮਯੇਰਾ ਬੋਧ, ਰਾਜਿੰਦਰ ਬ੍ਰਹਮਪੁਰੀ, ਸਰੂਪ ਕਲੇਰ, ਜਗਸੀਰ ਸਦਨਿਵਸਿਆਨ, ਸੰਦੀਪ ਕੁਮਾਰ, ਆਕਾਸ਼ਦੀਪ ਗੜਹਾ, ਸੁਰਜੀਤ ਭੌਰਾ, ਸੁਰਿੰਦਰ ਮਲਾ, ਪ੍ਰਿਤਪਾਲ ਲਾਡੀ ਗੜਹਾ, ਜਸਵਿੰਦਰ ਬਿੱਲੂ ਰਵਿਦਾਸਪੁਰਾ, ਰਾਜਕੁਮਾਰ ਹੰਸ ਸਾਬਕਾ ਸਰਪੰਚ ਗੜਹਾ, ਮਨੋਹਰ ਬਾਲੀ, ਸੰਜੀਵ ਪਰਸਿੰਘਪੁਰਾ, ਵਿਜੇ ਰਾਮਗੜ੍ਹ ਆਦਿ ਹਾਜ਼ਰ ਸਨ। PB ਸੈਂਤੀ News ਚੈਨਲ ਤੋਂ ਪੱਤਰਕਾਰ ਜਗਜੀਤ ਸਿੰਘ ਭੱਟੀ ਦੀ ਖਾਸ ਰਿਪੋਰਟ।
ਕਿ ਜਦੋਂ ਕੋਈ ਇਸ ਤਰ੍ਹਾਂ ਦੀ ਪਰਸਨੈਲਿਟੀ ਦੁਨੀਆ ਦੇ ਵਿੱਚ ਵਿਚਰਦੀ ਹੈ, ਪਰ ਉਹਦੇ ਬੈਕ ਦੇ ਉੱਤੇ ਉਹਦਾ ਆਪਣਾ ਅਸਰ ਰਸੂਖ ਹੁੰਦਾ। ਆਪਣਾ ਅਸਰ ਰਸੂਖ ਉਹਨਾਂ ਦਾ ਇਹ ਹੈ ਕਿ ਇੱਕ ਰਾਜੇ ਦਾ ਬੇਟਾ ਉਹ ਅਗਰ ਦੇਸ਼ ਛੱਡ ਕੇ ਬਾਹਰ ਚਲਾ ਜਾਂਦਾ ਕੋਈ ਗਿਆਨ ਦੀ ਪ੍ਰਾਪਤੀ ਦੇ ਲਈ ਜਾਂ ਕੋਈ ਮਿਸ਼ਨ ਨੂੰ ਤਿਆਰ ਕਰਨ ਦੇ ਲਈ, ਤੇ ਲੱਗਦਾ ਹੈ ਕਿ ਉਹਨੂੰ ਰਾਜ ਨਾਲ ਪਿਆਰ
ਅੱਜ ਬੁੱਧ ਪੂਰਨਿਮਾ ਦੇ ਪਵਿੱਤਰ ਉਤਸਵ ਦੇ ਉੱਤੇ ਲਾਰਡ ਬੁੱਧਾ ਪਾਰਕ ਫਿਲੌਰ ਦੇ ਵਿੱਚ ਇਕੱਤਰਿਤ ਹੋਏ ਮੇਰੇ ਬਹੁਤ ਹੀ ਸਤਿਕਾਰਯੋਗ ਲੋਕ ਇਨਸਾਫ ਮੰਚ ਤੇ ਟੀਮ ਧੰਮਾ ਫੈਡਰੇਸ਼ਨ ਆਫ ਇੰਡੀਆ ਦੇ ਕਾਰਕੁਨ ਸਾਹਿਬਾਨ, ਮੈਂ ਸਾਰਿਆਂ ਨੂੰ ਸਭ ਤੋਂ ਪਹਿਲਾਂ ਤਾਂ ਅੱਜ ਬੁੱਧ ਪੂਰਨਿਮਾ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਮੇਰੇ ਤੋਂ ਪਹਿਲਾਂ ਬੁਲਾਰਿਆਂ ਨੇ ਆਪਣੇ ਆਪਣੇ ਵਿਚਾਰ ਰੱਖੇ ਹਨ। ਸਾਥੀਓ, ਅਹ ਜਦੋਂ ਆਪਾਂ ਬੁੱਧ ਪੂਰਨਿਮਾ ਦੀ ਗੱਲ ਕਰਦੇ ਹਾਂ ਤਾਂ ਦੁਨੀਆ ਦੇ ਵਿੱਚ ਤਥਾਗਤ ਮਹਾਮਾਨਵ ਗੌਤਮ ਬੁੱਧ ਇੱਕ ਅਜਿਹੇ ਮਹਾਪੁਰਸ਼ ਹੋਏ ਨੇ ਕਿ ਉਹਨਾਂ ਦਾ ਜਨਮ, ਉਹਨਾਂ ਦਾ ਪ੍ਰੀਨਿਰਵਾਣ ਦਿਵਸ ਔਰ ਉਹਨਾਂ ਦਾ ਗਿਆਨ ਪ੍ਰਾਪਤੀ ਦਿਵਸ ਇੱਕੋ ਹੀ ਦਿਨ ਮਨਾਇਆ ਜਾਂਦਾ। ਨਹੀਂ ਤਾਂ ਆਪਾਂ ਹੋਰ ਦੇਖਦੇ ਹਾਂ ਮਹਾਪੁਰਸ਼, ਉਹਨਾਂ ਦਾ ਜਨਮ ਦਿਨ ਹੋਰ ਤਰੀਕ ਨੂੰ ਆ, ਉਹਨਾਂ ਦਾ ਅਹ, ਜਿਹੜਾ ਆ ਪ੍ਰੀਨਿਰਵਾਣ ਹੋਰ ਤਰੀਕ ਨੂੰ ਹੁੰਦਾ, ਬਟ ਤਥਾਗਤ ਬੁੱਧ ਦਾ ਜਨਮ ਦਿਨ, ਪ੍ਰੀਨਿਰਵਾਣ ਦਿਵਸ ਤੇ ਗਿਆਨ ਪ੍ਰਾਪਤੀ ਦਿਵਸ ਇੱਕੋ ਹੀ ਦਿਨ ਬੁੱਧ ਪੂਰਨਿਮਾ ਦੇ ਰੂਪ ਦੇ ਵਿੱਚ ਮਨਾਇਆ ਜਾਂਦਾ ਹੈ।
ਦਿਹਾੜੇ ਤੇ ਤਥਾਗਤ ਬੁੱਧਾ ਜੀ ਦਾ ਜਿਹੜਾ ਜਨਮ ਦਿਹਾੜਾ, ਉਹਦੇ ਤੇ ਸਮੂਹ ਨਿਵਾਸੀਆਂ ਨੂੰ ਵਧਾਈ ਔਰ ਜਿਹੜੇ ਪ੍ਰਬੰਧਕ ਆ ਉਹਨਾਂ ਨੂੰ ਖਾਸ ਤੌਰ ਤੇ, ਕਿਉਂਕਿ ਜਦੋਂ ਅੱਜ ਹੀ ਇਹ ਪ੍ਰੋਗਰਾਮ ਸਿਰਫ ਚਾਰ ਘੰਟੇ ਪਹਿਲਾਂ ਉਲੀਕਿਆ। ਭੌਰਾ ਜੀ ਦਾ ਧੰਨਵਾਦ, ਜਸਵੰਤ ਜੀ ਦਾ। ਔਰ ਜਦੋਂ ਇਹ ਪ੍ਰੋਗਰਾਮ ਉਲੀਕਿਆ ਗਿਆ, ਅਹ ਮੇਰੇ ਮਿੱਤਰ ਮੋਨੂ ਜੀ ਵੀ ਉੱਥੇ ਸੀ ਬੈਠੇ, ਲਗਾਤਾਰ ਗੱਲ ਕਰਦੇ ਸੀ ਕਿ ਐਡੀ ਮਹਾਨ ਸ਼ਖਸੀਅਤ ਹੋਈ, ਉਹਨਾਂ ਦਾ ਸਟੈਚੂ ਲੱਗਾ ਫਿਲੌਰ ਦੇ ਵਿੱਚ ਔਰ ਸਾਡੀ ਬਦਕਿਸਮਤੀ ਆ ਪ੍ਰਸ਼ਾਸਨ ਦੀ ਇਹ ਕਿ ਹਾਲੇ ਤੱਕ ਇਹਨੂੰ ਲੋਕ ਸਮਰਪਣ ਨਹੀਂ ਕੀਤਾ ਗਿਆ। ਅੱਜ ਤੁਸੀਂ ਵਧਾਈ ਦੇ ਪਾਤਰ ਹੋ। ਤੁਸੀਂ ਤਥਾਗਤ ਬੁੱਧਾ ਦੀ ਜਿਹੜੀ ਮੂਰਤੀ ਆ, ਉਹਨੂੰ ਅੱਜ ਆਪਣੇ ਆਪ ਲੋਕ ਸਮਰਪਣ ਕਰ ਦਿੱਤਾ। ਇਹ ਲੋਕਾਂ ਦੀ ਜਿੱਤ ਹੈ ਇਹਦੇ ਵਿੱਚ।
ਅੱਜ ਦਾ ਦਿਨ ਜਿਹੜਾ ਆ, ਬਹੁਤ ਮਹਾਨ ਆ, ਜਿਹੜਾ ਅੱਜ ਤਥਾਗਤ ਬੁੱਧ ਜੀ ਦਾ ਅੱਜ ਜਿਹੜਾ ਜਨਮ ਦਿਨ ਆ ਤੇ ਨਾਲ ਨਾਲ ਉਹਨਾਂ ਦਾ ਜਿਹੜਾ ਪ੍ਰੀਨਿਰਵਾਣ ਵੀ ਆ। ਅੱਜ ਧੰਮਾ ਫੈਡਰੇਸ਼ਨ ਵੱਲੋਂ ਤੇ ਲੋਕ ਇਨਸਾਫ ਮੰਚ ਵੱਲੋਂ ਇੱਥੇ ਅੱਜ ਉਹਨਾਂ ਦਾ ਦਿਨ ਮਨਾਇਆ ਗਿਆ। ਜਿੱਥੇ ਦਿਨ ਮਨਾਇਆ ਗਿਆ, ਉੱਥੇ ਵਧਾਈ ਵੀ ਦਿੱਤੀ ਸਾਰੀ ਸਾਧ ਸੰਗਤ ਨੂੰ, ਦੇਸ਼ ਵਿਦੇਸ਼ ਵਿੱਚ ਬੈਠੇ ਤੇ ਸਾਡੇ ਭਾਰਤੀਆਂ ਨੂੰ ਵਧਾਈ ਦੇ ਦਿੱਤੀ ਆ ਤੇ ਨਾਲ ਨਾਲ ਪ੍ਰੇਰਨਾ ਵੀ ਦਿੱਤੀ ਆ ਵੀ ਜਿਹੜੇ ਬੁੱਧ ਜੀ ਸੀ, ਉਹਨਾਂ ਨੇ ਬਹੁਤ ਮਹਾਨ ਕੰਮ ਕੀਤੇ, ਜਿੱਥੋਂ ਸਿੱਖਿਆ ਲੈ ਕੇ ਸਾਡੇ ਬਾਬਾ ਸਾਹਿਬ ਨੇ, ਜਿਨ੍ਹਾਂ ਨੇ ਉਹਨਾਂ ਨੂੰ ਗੁਰੂ ਧਾਰਿਆ, ਸਿੱਖਿਆ ਲਈ ਉਹਨਾਂ ਤੋਂ, ਉਹਨੇ ਬਹੁਤ ਮਹਾਨ ਕੰਮ ਕੀਤੇ। ਅਸੀਂ ਚਾਹੁੰਦੇ ਆ ਵੀ ਅਸੀਂ ਇਹ ਜਿਹੜੇ ਲੋਕ ਸਾਡੇ ਸਾਥੀ ਆ, ਇਹ ਉਹਨਾਂ ਦੇ ਵਿਚਾਰਾਂ ਤੇ ਪਹਿਰਾ ਦੇਣ, ਜਿਹੜੇ ਬਾਬਾ ਸਾਹਿਬ ਦੇ ਕੰਮ ਕੀਤੇ ਹੋਏ ਆ, ਜਿਹੜੇ ਉਹਨਾਂ ਨੇ ਸੰਵਿਧਾਨ ਲਿਖਿਆ ਆ, ਉਹਨਾਂ ਦੇ ਉਹਨਾਂ ਦਾ ਸੰਵਿਧਾਨ ਬਚਾਉਣ ਲਈ ਲਗਾਤਾਰ ਇਹ ਸਾਨੂੰ ਸੰਘਰਸ਼ ਦੇ ਵਿੱਚ, ਮੈਦਾਨ ਦੇ ਵਿੱਚ ਰਹਿਣਾ ਪੈਣਾ। ਇਸ ਕਰਕੇ ਅਸੀਂ ਅੱਜ ਮਹਾਨ ਜਿਹੜੇ ਸਾਡੇ ਯੋਧੇ ਹੋਏ ਆ, ਉਹਨਾਂ ਦਾ ਅੱਜ ਜਨਮ ਦਿਨ ਮਨਾ ਰਹੇ ਆ। ਇਸ ਕਰਕੇ ਸਾਰਿਆਂ ਨੂੰ ਵਧਾਈ ਦਿੰਦੇ ਆ। ਜੈ ਜਨਤਾ, ਜੈ ਸੰਘਰਸ਼, ਜੈ ਭੀਮ, ਜੈ ਭਾਰਤ।